ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜੀ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬੈਲ ਵਾਲਾ ਬਟਨ ਜੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਚਲੋ ਜੀ ਸ਼ੁਰੂ ਕਰਦੇ ਹਾਂ। ਤੇ ਟਾਈਮ ਹੈ ਜੀ ਸਵੇਰ ਦਾ, ਸਵੇਰ ਦੇ ਵੱਜ ਗਿਆ ਜੀ 7। ਤੇ ਮੈਂ ਬਣਾਇਆ ਸੀ ਜੀ ਦਲੀਆ ਅਨੁਰੀਤ ਵਾਸਤੇ। ਤੇ ਮੈਂ ਅਨੂ ਨੂੰ ਦਲੀਆ ਖਿਲਾ ਕੇ ਤੇ ਫਿਰ ਜੀ ਆਪਾਂ ਜਾਣਾ ਹੈ ਖੇਤ। ਤੇ ਬਾਕੀ ਜੀ ਆਪਾਂ ਕੁਛ ਕੰਮ ਝਾੜੂ ਦਾ ਕਰ ਲਿਆ ਆ ਤੇ ਕੁਛ ਰਹਿੰਦੇ ਆ, ਤੇ ਥੋੜ੍ਹੇ ਬਹੁਤੇ ਆਪਾਂ ਕੰਮ ਕਰਕੇ ਤੇ ਇੱਕ ਵਾਰੀ ਖੇਤ ਚਲੇ ਜਾਵਾਂਗੇ, ਕਿਉਂਕਿ ਆਪਾਂ ਮਿਰਚਾਂ ਤੋੜਨੀਆਂ ਆ। ਤੇ ਚਲੋ ਜੀ। ਤੇ ਇੰਨੀ ਕੁ ਜੀ ਬੌਖਰ ਆਪਣੀ ਰਹਿ ਗਈ ਸੀ, ਇੱਧਰ ਟਰਾਲੀ ਟਰੈਕਟਰ ਖੜ੍ਹਾ ਹੋਈ ਸੀ ਤੇ ਇਸ ਕਰਕੇ ਇੱਧਰੋਂ ਰਹਿ ਗਈ ਹੈ ਬੌਖਰ ਲਾਉਣ ਵਾਲੀ, ਤੇ ਬਾਕੀ ਦੇ ਥੱਲੇ ਤੋਂ ਮੈਂ ਲਾ ਲਈ ਸੀ। ਤੇ ਚਲੋ ਜੀ ਹੁਣ ਫਟਾਫਟ ਇੱਧਰੋਂ ਵੀ ਲਾ ਦਿੰਦੇ ਹਾਂ, ਕਿਉਂਕਿ ਅੱਜ ਅਸੀਂ ਥੋੜ੍ਹਾ ਜਲਦੀ ਵਿੱਚ ਆ, ਆਪਾਂ ਜਾਣਾ ਆ ਖੇਤ। ਤੇ ਮਿਰਚਾਂ ਜੀ ਆਪਣੀਆਂ ਕਾਫੀ ਦੇਰ ਦੀਆਂ ਬਸ ਰਹਿੰਦੀਆਂ ਆਉਂਦੀਆਂ ਤੋੜਨ ਵਾਲੀਆਂ, ਕਿਉਂਕਿ ਇਕੱਲੇ ਹੈਗੇ ਆ, ਫਿਰ ਘਰ ਦਾ ਕੰਮ ਵੀ ਸੰਭਾਲਣਾ ਪੈਂਦਾ ਹੈ ਅਤੇ ਖੇਤ ਦਾ ਵੀ। ਤੇ ਮੰਮੀ ਹੁਣ ਪਹਿਲੇ ਨਾਲੋਂ ਕੁਛ ਠੀਕ ਨੇ ਤੇ ਕਹਿੰਦੇ ਅੱਜ ਮੈਂ ਤੁਹਾਨੂੰ ਬਰਤਨ ਸਾਫ਼ ਕਰ ਦਿੰਦੀ ਹਾਂ ਤੇ ਤੁਸੀਂ ਜੀ ਜਲਦੀ ਜਲਦੀ ਕੰਮ ਕਰਕੇ ਚਲੇ ਜਾਓ, ਤੇ ਬਾਕੀ ਫਿਰ ਅੰਨੂ ਨੂੰ ਉਹ ਘਰੇ ਰੱਖ ਲੈਣਗੇ। ਤੇ ਚਲੋ ਜੀ ਮੈਂ ਫਟਾਫਟ ਬੌਖਰ ਲਾ ਕੇ ਤੇ ਫਿਰ ਚਲੀ ਜਾਂਦੇ ਹਾਂ। ਇੱਕ ਛੋਟੇ ਬੱਚੇ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੁੰਦਾ ਹੈ ਬੱਚਿਆਂ ਨੂੰ ਹੀ ਨਾਲ। ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਆਪਾਂ ਦੇਖ ਹੀ ਰਹੇ ਹੋ ਕਿ ਇਸ ਤਰ੍ਹਾਂ ਹੀ ਤੰਗ ਕਰਦੇ ਆ, ਕਿਉਂਕਿ ਸਾਰਿਆਂ ਦੇ ਬੱਚੇ ਇੱਦਾਂ ਹੀ ਕਰਦੇ ਆ। ਤੇ ਸਾਡੇ ਜੀ ਪਹਿਲਾਂ ਵੱਡੇ ਬੱਚੇ ਤਾਂ ਇੰਨਾ ਨਹੀਂ ਖਰਾਬ ਕੀਤਾ ਜਿੰਨਾ ਇਹ ਕਰ ਰਹੀ ਆ, ਤੇ ਕੁਛ ਜ਼ਿਆਦਾ ਹੀ ਲਾਡੀ ਬਣ ਗਈ ਆ, ਮੇਰੇ ਪਿੱਛੇ ਪਿੱਛੇ ਬਸ ਘੁੰਮਦੀ ਰਹਿੰਦੀ। ਤੇ ਹੁਣ ਜੀ ਮੈਂ ਲਾਉਣ ਲੱਗੀ ਹਾਂ ਤਾਰ ਮੋਟਰ ਵਾਲੀ। ਇਹ ਪੱਟੀ ਪਈ ਸੀ, ਪਤਾ ਨਹੀਂ ਹੁਣ ਹਵਾ ਹਨੇਰੀ ਨਾਲ ਪੱਟੀ ਗਈ ਕਿ ਕਿਵੇਂ। ਤੇ ਗੁਰਜੋਤ ਦੇ ਪਾਪਾ ਘਰ ਨਹੀਂ ਹੈਗੇ ਤੇ ਇਸ ਕਰਕੇ ਮੈਂ ਆਪ ਹੀ ਲਾ ਰਹੀ ਹਾਂ। ਤੇ ਹੁਣ ਚਲਾਉਂਦੇ ਹਾਂ ਮੋਟਰ, ਕਿਉਂਕਿ ਪਾਣੀ ਭਰਨਾ ਹੈ। ਤੇ ਚਲੋ ਜੀ ਪਾਣੀ ਆਪਾਂ ਭਰਨਾ ਸ਼ੁਰੂ ਕਰਦੇ ਹਾਂ। ਤੇ ਹਵਾ ਹਨੇਰੀ ਜੀ ਚੱਲੀ ਰਹਿੰਦੀ ਹੈ, ਜਿਹੜਾ ਕਾਫੀ ਜ਼ਿਆਦਾ ਧੂੜ ਘੱਟਾ ਵੀ ਆ ਜਾਂਦਾ ਹੈ ਤੇ ਆਪਾਂ ਨੂੰ ਪਾਣੀ ਸਾਰਾ ਮਾਰਨਾ ਪੈਂਦਾ ਹੈ।
ਤੇ ਅੱਜ ਹੀ ਗੁਰਜੋਤ ਵੀਡੀਓ ਬਣਾ ਰਹੀ ਏ ਤੇ ਉਹਨੇ ਤਾਂ ਲੱਲਾ ਹੀ ਲਾ ਤੇ ਆ, ਬਹੁਤ ਲਾਈ ਜਾਂਦੀ ਕੈਮਰਾ। ਬਸ ਐਂ ਕਹਿੰਦੀ ਕਿ ਮੈਨੂੰ ਨਹੀਂ ਬਣਾਉਣ ਦਿੰਦੇ ਜੇ ਤੁਸੀਂ, ਗੁਰਸੀਰਤ ਨੂੰ ਹੀ ਕਹਿੰਦੇ ਜੇ ਵੀਡੀਓ ਬਣਾਉਣ ਨੂੰ, ਮੈਨੂੰ ਨਹੀਂ ਕਹਿੰਦੇ। ਤੇ ਮੈਂ ਉਹਨੂੰ ਕਿਹਾ ਕਿ ਚੱਲ ਅੱਜ ਤੂੰ ਬਣਾ ਦੇ। ਤੇ ਚਲੋ ਜੀ, ਆਪਾਂ ਆ ਗਏ ਹਾਂ ਖੇਤ। ਖੇਤ ਜੀ ਆਪਾਂ ਤੋੜਨੀਆਂ ਮਿਰਚਾਂ, ਦੇਖੋ ਕਿੰਨੀਆਂ ਲਾਲ ਹੋ ਗਈਆਂ। ਬਸ ਹੁਣ ਤਾਂ ਦਿਨੋਂ ਦਿਨ ਕਾਫੀ ਲਾਲ ਹੁੰਦੀਆਂ ਜਾਂਦੀਆਂ ਤੇ ਸਾਡਾ ਜੀ ਟਾਈਮ ਨਹੀਂ ਮਿਲਦਾ ਤੋੜਨ ਦਾ। ਤੇ ਆਪਾਂ ਜੀ ਹੁਣ ਸ਼ੁਰੂ ਕਰਤੀਆਂ ਤੋੜਨੀਆਂ। 9 ਕੁ ਦਾ ਟਾਈਮ ਹੋ ਗਿਆ ਏ, ਟਾਈਮ ਵੇਖਿਆ ਨਹੀਂ। ਤੇ ਅਸੀਂ ਜੀ ਹੁਣ ਖੇਤ 'ਚ ਸ਼ੁਰੂ ਕਰਤੀਆਂ ਆ ਮਿਰਚਾਂ ਤੋੜਨੀਆਂ। ਤੇ ਫਸਲ ਜੀ ਆਪਾਂ ਨੂੰ ਸੰਭਾਲਣੀ ਪੈਂਦੀ ਆ, ਕਿਉਂਕਿ ਇਕੱਲੇ ਬੰਦੇ 'ਤੇ ਵੀ ਨਹੀਂ ਛੱਡਿਆ ਜਾਂਦਾ, ਇੰਨਾ ਜ਼ਿਆਦਾ ਲੋਡ ਨਹੀਂ ਪਾਇਆ ਜਾਂਦਾ ਤੇ ਇਸ ਕਰਕੇ ਜੀ ਨਾਲ ਕੰਮ ਕਰਨਾ ਪੈਂਦਾ ਆ। ਚਲੋ ਜੀ, ਹੁਣ ਟਾਈਮ ਹੋ ਗਿਆ 2:30 ਵਜੇ ਦਾ ਤੇ ਆਪਾਂ ਜੀ ਧਰਤਾ ਹੈ ਜਰਦਾ। ਤੇ ਇਹ ਜਰਦਾ ਜੀ ਆਪਾਂ ਤਾਂ ਬਣਾਇਆ ਏ, ਆਪਣੇ ਘਰ ਆਪਣੇ ਜੀ ਗੈਸਟ ਆਏ ਆ, ਮੰਮੀ ਦੇ ਰਿਸ਼ਤੇਦਾਰ ਆ ਆਪਣੇ ਤੇ ਉਹਦੇ ਭਤੀਜਾ ਤੇ ਉਹਦਾ ਪਰਿਵਾਰ ਏ। ਤੇ ਆਪਾਂ ਜੀ ਉਹਨਾਂ ਵਾਸਤੇ ਬਣਾਇਆ ਜਰਦਾ। ਤੇ ਆਪਾਂ ਜੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਆਪਾਂ ਕੋਈ ਘਰ ਹੀ ਚੀਜ਼ ਬਣਾ ਕੇ ਤੇ ਗੈਸਟ ਦੀ ਆਪਾਂ ਰਿਸਪੈਕਟ ਕਰਦੇ ਹਾਂ। ਤੇ ਦੇਖੋ ਜੀ, ਹੁਣ ਮੈਂ ਕੱਢ ਲਿਆਂਦਾ ਆ ਥਾਲੀ ਦੇ ਵਿੱਚ ਪਾ ਕੇ ਤੇ ਆਪਾਂ ਠੰਡਾ ਕਰ ਲਾਂਗੇ, ਕਿਉਂਕਿ ਗਰਮੀ ਬਹੁਤ ਆ ਤੇ ਐਵੇਂ ਕੌਲਿਆਂ 'ਚ ਪਾ ਤਾ ਤੇ ਫਿਰ ਉਹ ਨਹੀਂ ਹੋਣਾ ਠੰਡਾ। ਤੇ ਇਸ ਕਰਕੇ ਜੀ ਆਪਾਂ ਠੰਡਾ ਕਰਕੇ ਥੋੜ੍ਹਾ ਦੇਵਾਂਗੇ। ਤੇ ਨਾਲ ਹੀ ਜੀ ਆਪਾਂ ਚਾਹ ਵੀ ਬਣਾ ਲਈ ਆ। ਤੇ ਬਸ ਅਨਰੀਤ ਨੂੰ ਐ ਨਾ ਖਾਣਾ ਹੁੰਦਾ ਨਹੀਂ ਤੇ ਬਾਕੀ ਇਹਨੂੰ ਐ ਪਤਾ ਨਹੀਂ ਕੀ ਬਣਾ ਲਿਆ ਮੰਮੀ ਨੇ ਤੇ ਮੈਨੂੰ ਵੀ ਜਲਦੀ ਦੇਣ, ਤੇ ਬਾਕੀ ਜੀ ਇਹਨੇ ਖਾਣਾ ਨਹੀਂ ਤੇ ਇੱਦਾਂ ਹੀ ਬਸ ਖਰਾਬ ਕਰਦੀ ਆ ਚੀਜ਼ ਨੂੰ। ਤੇ ਚਲੋ ਜੀ, ਆਪਾਂ ਪਹਿਲਾਂ ਅਨਰੀਤ ਨੂੰ ਦੇ ਤਾ ਜੀ। ਬੜੀ ਮੁਸ਼ਕਲ ਇਹਨੇ ਬਣਾਉਣ ਦਿੱਤਾ ਏ, ਮੇਰੇ ਬਸ ਨਾਲ ਹੀ ਲੱਗੀ ਫਿਰੀ ਏ ਪਿੱਛੇ ਪਿੱਛੇ ਹੀ। ਤੇ ਚਲੋ ਜੀ, ਹੁਣ ਆਪਾਂ ਕੱਢ ਲੈਂਦੇ ਹਾਂ ਜੀ ਕੌਲਿਆਂ ਦੇ ਵਿੱਚ ਤੇ ਨਾਲ ਹੀ ਜੀ ਦਿੰਦੇ ਹਾਂ ਚਾਹ ਤੇ ਨਾਲ ਜਰਦਾ। ਤੇ ਬਾਕੀ ਜੀ ਆਪੋ ਆਪਣਾ ਹੁੰਦਾ ਹੈ ਰੁਝਾਨ, ਕੋਈ ਬਾਜ਼ਾਰ 'ਚ ਵੀ ਚੀਜ਼ ਲੈ ਆਉਂਦੇ ਆ ਬਣੀ ਬਣਾਈ, ਬਾਕੀ ਹੁਣ ਜ਼ਿਆਦਾਤਰ ਤਾਂ ਲੋਕ ਇੱਦਾਂ ਹੀ ਕਰਦੇ ਆ। ਤੇ ਇਹ ਜੀ ਆਪਣਾ ਪੁਰਾਣਾ ਪੇਂਡੂ ਤਰੀਕਾ ਏ ਮੰਮੀਆਂ ਦਾ ਤੇ ਦਾਦੀਆਂ ਦਾ, ਕਿ ਆਪਣੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਸੀ। ਆਪਾਂ ਛੋਟੇ ਹੁੰਦੇ ਸੀ ਤਾਂ ਉੱਦਾਂ ਵੀ ਜੇ ਕੋਈ ਘਰ ਗੈਸਟ ਆ ਜਾਣਾ ਤਾਂ ਵੀ ਜਾਂ ਹਲਵਾ ਬਣਾਉਣਾ, ਜਰਦਾ ਬਣਾਉਣਾ, ਖੀਰ ਬਣਾਉਣੀ, ਵੀ ਘਰ ਦਾ ਹੀ ਆਪਾਂ ਖਵਾਉਂਦੇ ਸੀ ਉਹਨਾਂ ਨੂੰ ਬਣਾ ਕੇ ਹਰੇਕ ਚੀਜ਼। ਤੇ ਚਲੋ ਜੀ, ਆਪਾਂ ਚਾਹ ਵੀ ਬਣਾ ਲਈ ਆ।
ਤੇ ਹੁਣ ਚਾਹ ਦੇ ਨਾਲ ਜੀ ਆਪਾਂ ਦਿੰਦੇ ਹਾਂ ਸਾਰਿਆਂ ਨੂੰ ਜਰਦਾ, ਮਿੱਠੇ ਚੌਲ ਰੰਗ ਵਾਲੇ। ਤੇ ਤੁਸੀਂ ਜੀ ਜ਼ਰੂਰ ਦੱਸਿਓ, ਇਹਨਾਂ ਚੌਲਾਂ ਨੂੰ ਜਰਦਾ ਕਹਿੰਦੇ ਹੋ ਕਿ ਹੋਰ ਕੁਛ ਕਹਿੰਦੇ ਹੋ? ਅਸੀਂ ਤਾਂ ਜੀ ਜਰਦਾ ਕਹੀਦਾ। ਤੇ ਫਿਰ ਜੀ ਆਪਾਂ ਸ਼ਾਮ ਨੂੰ ਫਿਰ ਤੋਂ ਜਾਣਾ ਮਿਰਚਾਂ ਤੋੜਨ। ਜਦੋਂ ਗੈਸਟ ਚਲੇ ਜਾਣਗੇ ਤਾਂ ਫਿਰ ਸ਼ਾਮ ਨੂੰ ਥੋੜ੍ਹੀ ਦੇਰ ਲਾਵਾਂਗੇ। ਤੇ ਚਲੋ ਜੀ, ਆਪਾਂ ਫੜਾ ਕੇ ਆਉਂਦੇ ਹਾਂ ਤੇ ਫਿਰ ਕਰਦੇ ਹਾਂ ਜੀ ਬਾਕੀ ਦੇ ਕੰਮ। ਤੇ ਚਲੋ ਜੀ, ਹੁਣ ਆਪਣੇ ਗੈਸਟ ਚਲੇ ਗਏ ਸੀ। ਟਾਈਮ ਹੋ ਗਿਆ ਜੀ ਸ਼ਾਮ ਦਾ, 5:30 ਦਾ ਹੋ ਗਿਆ ਹੈ ਟਾਈਮ। ਤੇ ਸਵੇਰ ਵੀ ਜੀ ਮਿਰਚਾਂ ਤੋੜਨੀਆਂ ਸੀ, ਜਿਹਦੇ ਕਰਕੇ ਆਪਾਂ ਵੀ ਕੱਪੜੇ ਨਹੀਂ ਸੀ ਧੋਤੇ ਗਏ। ਥੋੜ੍ਹੇ ਹੀ ਗਏ ਸੀ, ਕੱਲ੍ਹ ਮੈਂ ਸ਼ਾਮ ਨੂੰ ਸਾਰੇ ਧੋ ਲਏ ਸੀ ਤੇ ਥੋੜ੍ਹੇ ਹੀ ਰਹਿ ਗਏ ਸੀ, ਤੇ ਉਹ ਮੈਂ ਸੋਚਿਆ ਕਿ ਚੱਲ ਸ਼ਾਮ ਨੂੰ ਧੋ ਲਾਂਗੇ। ਵੀ ਹੁਣ ਇੱਕ ਵਾਰੀ ਫਿਰ ਦੁਪਹਿਰ ਨੂੰ ਵੀ ਮਿਰਚਾਂ ਤੋੜਨੀਆਂ, ਖੇਤ 'ਚ ਕੰਮ ਕਰਨਾ ਬਹੁਤ ਔਖਾ ਹੁੰਦਾ ਏ। ਤੇ ਹੁਣ ਜੀ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਪਈ ਏ ਤੇ ਅੱਜ ਵੀ ਮੌਸਮ ਥੋੜ੍ਹਾ ਵਧੀਆ ਏ, ਅੱਜ ਐਤਵਾਰ ਦਾ ਦਿਨ ਏ ਤੇ ਬੱਚੇ ਵੀ ਘਰ ਹੀ ਆ ਤੇ ਅੱਜ ਮੌਸਮ ਬਹੁਤ ਵਧੀਆ ਏ ਤੇ ਹਵਾ ਚੱਲੀ ਹੋਈ ਏ ਕਾਫੀ ਜ਼ਿਆਦਾ ਤੇ ਗਰਮੀ ਇੰਨੀ ਨਹੀਂ ਲੱਗ ਰਹੀ। ਤੇ ਇਸ ਕਰਕੇ ਅਸੀਂ ਸੋਚਿਆ ਕਿ ਅੱਜ ਆਪਾਂ ਵੀ ਕਾਫੀ ਟਾਈਮ ਲਾਵਾਂਗੇ, ਮਿਰਚਾਂ ਤੋੜ ਲਾਂਗੇ। ਤੇ ਬਾਕੀ ਜੀ ਪ੍ਰਾਹੁਣੇ ਆ ਗਏ ਘਰੇ, ਗੈਸਟ ਆ ਗਏ, ਜਿਹਦੇ ਕਰਕੇ ਜੀ ਆਪਾਂ ਨਹੀਂ ਜਾ ਸਕੇ। ਤੇ ਹੁਣ ਜੀ ਸ਼ਾਮ ਨੂੰ ਜਾਵਾਂਗੇ। ਤੇ ਟਾਈਮ ਹੁਣ 5 ਵਜੇ ਦਾ ਹੈਗਾ ਹੈ, 5:30 ਦਾ। ਤੇ ਆਪਾਂ ਜੀ ਘੰਟਾ ਕੁ ਲਾ ਕੇ ਆਵਾਂਗੇ, 7 ਕੁ ਵਜੇ ਘਰ ਆ ਜਾਵਾਂਗੇ ਤੇ ਫਿਰ ਆ ਕੇ ਖਾਣਾ ਪੀਣਾ ਬਣਾਵਾਂਗੇ। ਤੇ ਹੁਣ ਜੀ ਮੈਂ ਅਨਰੀਤ ਨੂੰ ਨਵਾ ਤਾ ਸੀ, ਨਵਾ ਕੇ ਤੇ ਉਸ ਤੋਂ ਬਾਅਦ ਜੀ ਹੁਣ ਮੈਂ ਆ ਗਿਆ ਫਿਰ ਤੋਂ ਆਪਾਂ ਸ਼ਾਮ ਨੂੰ ਮਿਰਚਾਂ ਤੋੜਨ। ਤੇ ਗੁਰਸੀਰਤ ਵੀ ਆ ਗਈ ਸੀ, ਕਹਿੰਦੀ ਮੰਮਾ ਤੁਹਾਡੀ ਥੋੜ੍ਹੀ ਜਿਹੀ ਵੀਡੀਓ ਬਣਾ ਦਿੰਦੇ ਹਾਂ। ਤੇ ਮੈਂ ਸੋਚਿਆ ਕਿ ਆਪਾਂ ਰੋਜ਼ ਹੀ ਮਿਰਚਾਂ ਦੀ ਵੀਡੀਓ ਪਾਈ ਗਏ ਤਾਂ ਆਪਣੇ ਸਾਰੇ YouTube family ਕਵੇਗੀ ਕਿ ਡੇਲੀ ਮਿਰਚਾਂ ਦੀ ਵੀਡੀਓ ਪਾਉਂਦੇ ਆ। ਤੇ ਕਹਿੰਦੀ ਨਹੀਂ, ਆਪਾਂ ਥੋੜ੍ਹੀ ਜਿਹੀ ਬਣਾ ਲੈਂਦੇ ਆ ਮੰਮਾ, ਕਿ ਸੋਹਣੀ ਬਣਦੀ ਆ ਖੇਤ ਦੀ ਵੀਡੀਓ। ਤੇ ਤਾਂ ਕਰਕੇ ਉਹਨੇ ਥੋੜ੍ਹੀ ਜਿਹੀ ਬਣਾ ਤੀ ਤੇ ਆਪਾਂ ਜੀ ਪਾ ਤੀ ਆ ਵਿੱਚ। ਤੇ ਚਲੋ ਜੀ, ਹੁਣ ਆਪਣੇ ਮਿਰਚਾਂ ਤੋੜਨ ਲੱਗੇ ਹੋਏ ਆ ਤੇ ਆਪਾਂ ਜੀ ਸ਼ਾਮ ਨੂੰ ਹੁਣ ਘਰੇ ਚੱਲ ਕੇ ਫਿਰ ਖਾਣਾ ਪੀਣਾ ਬਣਾਵਾਂਗੇ। ਤੇ ਮੈਂ ਜੀ ਇੱਕ ਬਾਲਟੀ ਤੋੜ ਲਈ ਆ, ਇਹਨੂੰ ਪਾਉਂਦੇ ਆ ਬੋਰੀ ਦੇ ਵਿੱਚ। ਤੇ ਅੱਜ ਦੀ ਵੀਡੀਓ ਲਈ ਜੀ ਆਪਣਾ ਇੰਨਾ ਹੀ, ਤੇ ਆਪਾਂ ਜੀ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਇਹ ਨਾ ਭੁੱਲਿਓ ਜੀ ਪਲੀਜ਼।